ਜੇ ਕੋਈ ਭਾਈ ਰੋਜ਼ ਸੰਗਤ ਕਰਨ ਦੇ ਆਦੀ ਨੇ ਤਾਂ ਇਹ ਗੁਰੂ ਦੀ ਕਿਰਪਾ ਹੈ। ਮਹਾਰਾਜ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਨਾਮ ਮਿਲਦਾ ਹੈ, ਗੁਰੂ ਦੀ ਕਿਰਪਾ ਦੇ ਨਾਲ ਪਰਮੇਸ਼ਰ ਦਾ ਨਾਮ ਮਿਲਦਾ ਹੈ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਜਿਹੜੇ ਪਰਮਾਤਮਾ ਨੇ ਤੇਰਾ ਇਹ ਵਜੂਦ ਬਣਾਇਆ ਹੈ, ਜਿਹੜੇ ਮਾਲਕ ਨੇ ਤੇਰੀ ਇਹ ਦੇਹੀ ਸਾਜੀ ਹੈ, ਮਨਾ ਤੂੰ ਤੇ ਉਹਨੂੰ ਭੁੱਲ ਗਿਆ, ਦੂਜੀ ਦੁਨੀਆ ਦਾ ਕੀ ਲੱਗਦਾ ਹੈ ਤੂੰ? ਤੂੰ ਤੇ ਆਪਣੇ ਮਾਲਕ ਨੂੰ, ਆਪਣੇ ਸਾਜਣਹਾਰੇ ਨੂੰ ਭੁੱਲਿਆ ਬੈਠਾ ਹੈ। ਮਹਾਰਾਜ ਕਹਿੰਦੇ ਭਾਈ ਫਿਰ ਦੂਜੀ ਦੁਨੀਆ ਦਾ ਬੰਦਾ ਕੀ ਲੱਗਦਾ ਹੈ? ਤੇ ਐਦਾਂ ਹੀ ਮਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਵਿਕਾਰ ਖੜੇ ਹੋ ਜਾਂਦੇ ਨੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਦੀ ਕਪੈਸਿਟੀ ਵਧਣੀ ਸ਼ੁਰੂ ਹੋ ਜਾਂਦੀ ਹੈ। ਹੁਣ ਜਿਹਨੂੰ ਕ੍ਰੋਧ ਵੱਧ ਜਾਏ, ਉਹ ਕਿਸੇ ਦਾ ਕਤਲ ਕਰੇਗਾ ਜਾਂ ਕਿਸੇ ਦੇ ਸੱਟ ਮਾਰੇਗਾ, ਲੜੇਗਾ। ਜੇ ਕ੍ਰੋਧ ਕੰਟਰੋਲ ਦੇ ਵਿੱਚ ਰਹਿੰਦਾ ਹੈ, ਤਾਂ ਕੋਈ ਪ੍ਰੋਬਲਮ ਨਹੀਂ। ਐਦਾਂ ਮਹਾਰਾਜ ਕਹਿੰਦੇ ਜਦੋਂ ਭਾਈ ਇਹ ਚੀਜ਼ਾਂ ਮਨੁੱਖ 'ਚ ਵੱਧਦੀਆਂ ਨੇ ਨਾ, ਵੱਧਦੀਆਂ ਉਹਨਾਂ 'ਚ ਨੇ ਜਿਹੜੇ ਗੁਰੂ ਦੇ ਨਾਮ ਦਾ ਸਾਬਣ ਆਪਣੇ ਮਨ ਦੀ ਚਾਦਰ ਨੂੰ ਨਹੀਂ ਲਾਉਂਦੇ।